ਪਰਮ ਸਤਿਕਾਰਤ ਸਤਿ ਜੀਓ, ਸਭ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੀ ਪਾਵਨ ਪਵਿੱਤਰ ਹਜ਼ੂਰੀ ਸਜ ਕੇ ਕਰਨਾਟਕਾ ਬਿਦਰ, ਜਿੱਥੇ ਧੰਨ ਗੁਰੂ ਨਾਨਕ ਸਾਹਿਬ ਨੇ ਅੱਜ ਤੋਂ ਪੰਜ ਸੌ ਸਾਲ ਪਹਿਲਾਂ ਆਪਣੀ ਚਰਨਾਂ ਦੇ ਨਾਲ ਪਾਣੀ ਦਾ ਚਸ਼ਮਾ ਪ੍ਰਗਟ ਕੀਤਾ, ਜੋ ਪੰਜ ਸੌ ਸਾਲ ਤੋਂ ਇਹ ਪਾਣੀ ਦਾ ਚਸ਼ਮਾ ਅੰਮ੍ਰਿਤ ਜਲ ਨਿਰੰਤਰ ਚੱਲ ਰਿਹਾ ਹੈ। ਪੰਜ ਸੌ ਸਾਲ ਪੂਰੇ ਹੋਣ ਦੇ ਇਸ ਪਾਵਨ ਸਥਾਨ ਤੇ ਇਹ ਦੀਵਾਨ ਚੱਲ ਰਹੇ ਹਨ। ਧੰਨ ਗੁਰੂ ਨਾਨਕ ਸਾਹਿਬ ਜੋ ਸੰਸਾਰ ਤੇ ਪ੍ਰਗਟ ਹੋਏ, ਇੱਕ ਐਸਾ ਨਾਨਕ ਨਿਰਮਲ ਪੰਥ ਚਲਾਇਆ, ਜਿੱਥੇ ਨਾਮ ਦੀ ਦਾਤ ਵੰਡੀ, ਉੱਥੇ ਦੁਨੀਆ ਨੂੰ ਜੀਣ ਦੀ ਜਾਚ ਵੀ ਦੱਸੀ, ਪਰਉਪਕਾਰੀ ਬਣਾਇਆ। ਰਾਜੇ ਮਹਾਰਾਜੇ ਉਹ ਵੀ ਸ਼ਹਿਰ ਵਸਾਉਂਦੇ ਰਹੇ, ਪਰ ਰਾਜੇ ਮਹਾਰਾਜਿਆਂ ਨੇ ਆਪਣੇ ਵਾਸਤੇ ਕਿਲੇ ਬਣਾਏ, ਆਪਣੇ ਵਾਸਤੇ ਮਹਿਲ ਬਣਾਏ, ਤਲਾਬ ਖੂਹ ਤੇ ਉਹਨਾਂ ਵੀ ਲਵਾਏ, ਪਰ ਉਹ ਸਮੇਂ ਦੇ ਨਾਲ ਸੁੱਕ ਗਏ। ਪਰ ਧੰਨ ਗੁਰੂ ਨਾਨਕ ਸਾਹਿਬ ਨੇ ਜੋ ਰਾਹ ਚਲਾਇਆ, ਗੁਰੂ ਸਾਹਿਬਾਂ ਤੋਂ ਬਾਅਦ ਜਿਸ ਵੇਲੇ ਸਤਿਗੁਰੂ ਜੋਤੀ ਜੋਤ ਸਮਾਏ ਤਾਂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਤੱਕ ਇਸੇ ਤਰ੍ਹਾਂ ਇਹ ਰਾਹ ਚੱਲਦਾ ਰਿਹਾ। ਸ਼ਹਿਰ ਵਸਾਣੇ, ਖੂਹ ਲਵਾਣੇ, ਸਰੋਵਰ ਬਣਾਣੇ, ਬੌਲੀਆਂ ਬਣਾਉਣੀਆਂ ਤਾਂ ਕਿ ਦੁਨੀਆ ਦਾ ਭਲਾ ਹੋ ਸਕੇ। ਇਹ ਰਾਹ ਗੁਰੂ ਘਰ ਵਿੱਚ ਚੱਲਦੇ ਰਹੇ, ਅੱਜ ਵੀ ਚੱਲ ਰਹੇ ਨੇ। ਤੋ ਆਓ ਜਿਤਨਾ ਸਮਾਂ ਹੁਕਮ ਹੋਇਆ ਇਸੇ ਸਮੇਂ ਦੇ ਵਿੱਚ ਅੱਜ ਆਪਾਂ ਵਿਚਾਰ ਕਰਾਂਗੇ। ਜਿਸ ਤਰ੍ਹਾਂ ਨਾਨਕ ਝੀਰਾ ਇੱਥੇ ਸਤਿਗੁਰਾਂ ਨੇ ਪਾਣੀ ਦਾ ਚਸ਼ਮਾ ਪ੍ਰਗਟ ਕੀਤਾ, ਜਿਹੜੇ ਲੋਕ ਤਰਸਦੇ ਸਨ ਮਿੱਠੇ ਜਲ ਨੂੰ, ਉਹਨਾਂ ਦੀ ਪਿਆਸ ਬੁਝਾਈ। ਤੋ ਧੰਨ ਗੁਰੂ ਨਾਨਕ ਸਾਹਿਬ ਨੇ ਜਿਹੜਾ ਪਹਿਲਾ ਸ਼ਹਿਰ ਵਸਾਇਆ, ਅੱਜ ਆਪਾਂ ਉਸ ਦੀ ਕਥਾ ਵਿਚਾਰਾਂਗੇ। ਇਹਦੇ ਵਾਸਤੇ ਸਮਾਂ ਤੇ ਜ਼ਿਆਦਾ ਚਾਹੀਦਾ ਹੁੰਦਾ, ਪਰ ਸਮੇਂ ਦੀ ਮਜਬੂਰੀ ਕਾਰਨ ਆਪਾਂ ਥੋੜੇ ਸਮੇਂ 'ਚ ਹੀ ਜੋ ਸਤਿਗੁਰਾਂ ਨੇ ਪਹਿਲਾ ਸ਼ਹਿਰ ਵਸਾਇਆ ਉਹਦੀ ਕਥਾ ਕਰਕੇ ਸਮਾਪਤੀ ਕਰਾਂਗੇ। ਆਓ ਪਹਿਲਾਂ ਸ਼ਬਦ ਸਰਵਣ ਕਰੀਏ।
ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੂੰ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੂੰ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੂੰ। ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ ਤੇਰੇ ਨਾਮ ਨੂੰ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੂੰ। ਤੁਧ ਸੰਸਾਰ ਉਪਾਇਆ, ਸਿਰੇ ਸਿਰ ਧੰਦੇ ਲਾਇਆ। ਵੇਖੇ ਕੀਤਾ ਆਪਣਾ ਕਰ ਕੁਦਰਤ ਪਾਸਾ ਟਲ ਜੀਉ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੂੰ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੂੰ। ਜੋਗੀ ਅੰਦਰਿ ਜੋਗੀਆ ਤੂੰ ਭੋਗੀ ਅੰਦਰਿ ਭੋਗੀਆ। ਤੇਰਾ ਅੰਤ ਨ ਪਾਇਆ ਸੁਰਗ ਮਛ ਪਇਆਲ ਜੀਉ। ਤੇਰਾ ਅੰਤ ਨਾ ਪਾਇਆ ਸੁਰਗ ਮਛ ਪਇਆਲ ਜੀਉ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੋ। ਕੁਰਬਾਨ ਤੇਰੇ ਨਾਮ ਨੋ। ਕੁਰਬਾਨ ਤੇਰੇ ਨਾਮ ਨੋ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੋ। ਪ੍ਰਗਟ ਪਾਹਾਰੇ ਜਪਦਾ ਸਭ ਨਾਮ ਨੂੰ ਪਰਤਾਪਦਾ। ਸਤਿਗੁਰ ਬਾਝ ਨਾ ਪਾਇਓ ਸਭ ਮੋਹੀ ਮਾਇਆ ਜਾਲ ਜੀਉ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੋ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੋ। ਸਤਿਗੁਰ ਕੋ ਬਲ ਜਾਈਏ ਜਿਤ ਮਿਲੇ ਪਰਮ ਗਤ ਪਾਈਏ। ਸੁਰ ਨਰ ਮੁਨ ਜਨ ਲੋਚਦੇ ਸੋ ਸਤਿਗੁਰ ਦੀਆ ਬੁਝਾਈ ਜੀਉ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੋ। ਕੁਰਬਾਨ ਤੇਰੇ ਨਾਮ ਨੋ। ਕੁਰਬਾਨ ਤੇਰੇ ਨਾਮ ਨੋ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੋ।
ਸਤ ਸੰਗਤ ਕੈਸੀ ਜਾਣੀਏ, ਜਿਥੇ ਏਕੋ ਨਾਮ ਵਖਾਣੀਏ। ਏਕੋ ਨਾਮ ਹੁਕਮ ਹੈ ਨਾਨਕ ਸਤਿਗੁਰ ਦੀਆ ਬੁਝਾਏ ਜੀਉ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੋ, ਕੁਰਬਾਨ ਤੇਰੇ ਨਾਮ ਨੋ, ਕੁਰਬਾਨ ਤੇਰੇ ਨਾਮ ਨੋ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੋ। ਰਾਵੀ ਨਦੀ ਦੇ ਕਿਨਾਰੇ ਧੰਨ ਗੁਰੂ ਨਾਨਕ ਸਾਹਿਬ ਵਿਰਾਜਮਾਨ ਹਨ। ਥੋੜੀ ਦੂਰ ਖੇਤਾਂ ਦੇ ਵਿੱਚ ਇੱਕ ਜ਼ਿਮੀਂਦਾਰ ਭਾਈ ਦੋਦਾ ਖੇਤਾਂ ਵਿੱਚ ਕੰਮ ਕਰਦਾ ਹੈ। ਇਹਦੀ ਘਰਵਾਲੀ ਆਪਣੇ ਪਤੀ ਨੂੰ ਪ੍ਰਸ਼ਾਦਾ ਛਕਾ ਕੇ ਧੰਨ ਗੁਰੂ ਨਾਨਕ ਸਾਹਿਬ ਵਾਸਤੇ ਦੁੱਧ ਲੈ ਕੇ ਆਈ। ਧੰਨ ਗੁਰੂ ਨਾਨਕ ਸਾਹਿਬ ਨੇ ਇਸ ਦੁੱਧ ਦੇ ਤਿੰਨ ਹਿੱਸੇ ਕੀਤੇ। ਇੱਕ ਹਿੱਸਾ ਆਪ ਛਕਿਆ, ਇੱਕ ਹਿੱਸਾ ਭਾਈ ਮਰਦਾਨੇ ਨੂੰ ਛਕਾਇਆ, ਇੱਕ ਦੁੱਧ ਦਾ ਹਿੱਸਾ ਦੋਦੇ ਦੀ ਘਰਵਾਲੀ ਨੂੰ ਛਕਾਇਆ। ਦੋਦੇ ਦੀ ਘਰਵਾਲੀ ਘਰ ਦਾ ਕੰਮ ਸਾਂਭ ਕੇ ਪਤੀ ਨੂੰ ਪ੍ਰਸ਼ਾਦਾ ਛਕਾ ਕੇ ਇਹ ਰੋਜ਼ ਸਤਿਗੁਰਾਂ ਵਾਸਤੇ ਦੁੱਧ ਲੈ ਕੇ ਆਂਦੀ ਸੀ। ਕਿਸੇ ਨੇ ਦੋਦੇ ਨੂੰ ਕਿਹਾ, ਦੋਧਿਆ, ਤੂੰ ਸਾਰਾ ਦਿਨ ਖੇਤਾਂ ਤੇ ਰਹਿਣਾ, ਤੇਰੀ ਘਰਵਾਲੀ ਸਾਧਾਂ ਕੋਲ ਦੁੱਧ ਲੈ ਕੇ ਜਾਂਦੀ ਹੈ। ਅੱਜ ਦੋਦਾ ਵੀ ਹੱਥ ਵਿੱਚ ਡਾਂਗ ਪਕੜ ਲਈ, ਘਰਵਾਲੀ ਦਾ ਪਿੱਛਾ ਕਰਦਾ ਇਹ ਵੀ ਰਾਵੀ ਨਦੀ ਦੇ ਕਿਨਾਰੇ ਪਹੁੰਚਿਆ।
ਇੱਕ ਦਰਖਤ ਦੇ ਓਹਲੇ ਲੁਕ ਕੇ ਬਹਿ ਗਿਆ। ਧੰਨ ਗੁਰੂ ਨਾਨਕ ਸਾਹਿਬ ਨੇ ਅੱਜ ਦੁੱਧ ਦੇ ਚਾਰ ਹਿੱਸੇ ਕੀਤੇ ਤੇ ਦੋਦੇ ਦੀ ਘਰਵਾਲੀ ਪੁੱਛਦੀ ਏ, ਦਾਤਾ ਇਹ ਚੌਥਾ ਹਿੱਸਾ ਕਿਹਦਾ ਹੈ? ਧੰਨ ਗੁਰੂ ਨਾਨਕ ਸਾਹਿਬ ਕਹਿਣ ਲੱਗੇ, ਬੇਟਾ ਇਹ ਚੌਥਾ ਹਿੱਸਾ ਤੇਰੇ ਪਤੀ ਦਾ ਹੈ, ਜਿਹੜਾ ਦਰਖਤ ਦੇ ਓਹਲੇ ਲੁਕ ਕੇ ਬੈਠਾ ਹੈ, ਜਾ ਉਹਨੂੰ ਬੁਲਾ ਲਿਆ। ਦੋਦੇ ਦੀ ਘਰਵਾਲੀ ਉਸ ਦਰਖਤ ਦੇ ਕੋਲ ਪਹੁੰਚੀ ਜਿੱਥੇ ਦੋਦਾ ਲੁਕ ਕੇ ਬੈਠਾ ਸੀ। ਕਹਿਣ ਲੱਗੇ, ਪਤੀ ਦੇਵ ਚਲੋ ਤੁਹਾਨੂੰ ਸਤਿਗੁਰਾਂ ਨੇ ਯਾਦ ਕੀਤਾ, ਡਾਂਗ ਤੇ ਉੱਥੇ ਹੀ ਰਹਿ ਗਈ, ਕਿਉਂਕਿ ਦੋਦਾ ਤੇ ਕੁਝ ਹੋਰ ਸੋਚ ਕੇ ਆਇਆ ਸੀ, ਪਰ ਸਾਧ ਸੰਗਤ ਇੱਥੇ ਪਾਪ ਨਹੀਂ, ਇੱਥੇ ਤੇ ਆਪ ਨਿਰੰਕਾਰ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਸਤਿਗੁਰੂ ਕਹਿਣ ਲੱਗੇ, ਦੋਦਿਆ ਦੁੱਧ ਛਕ ਲੈ, ਹਾਲੀ ਮਨ ਵਿੱਚ ਮਾਨ ਹੈ। ਕਹਿਣ ਲੱਗਾ, ਮਹਾਰਾਜ ਅਸੀਂ ਦੁੱਧ ਪੀਂਦੇ ਹੀ ਰਹਿੰਦੇ ਹਾਂ, ਤੁਹਾਨੂੰ ਕਦੀ ਕਦੀ ਮਿਲਦਾ ਹੈ, ਸਾਧ ਲੋਕ ਉਹ ਜੰਗਲਾਂ ਵਿੱਚ ਰਹਿੰਦੇ ਹੋ, ਤੁਸੀਂ ਛਕੋ। ਸਾਹਿਬ ਜੀ ਸਮਝ ਗਏ ਦੋਦੇ ਦੇ ਮਨ ਵਿੱਚ ਮਾਨ ਹੈ, ਹੰਕਾਰ ਹੈ। ਸਤਿਗੁਰੂ ਕਹਿਣ ਲੱਗੇ, ਦੋਦਿਆ ਇਹ ਸਾਡਾ ਡੋਲ ਪਕੜ, ਐ ਥੋੜੀ ਦੂਰ ਰਾਵੀ ਨਦੀ ਵਗਦੀ ਹੈ, ਡੋਲ ਪਾਣੀ ਦਾ ਭਰ ਲਿਆ, ਅਸੀਂ ਹੱਥ ਧੋ ਲਈਏ। ਦੋਦਾ ਡੋਲ ਲੈ ਕੇ ਨਦੀ ਤੇ ਗਿਆ, ਪਾਣੀ ਦਾ ਭਰ ਕੇ ਡੋਲ ਤੁਰ ਪਿਆ। ਕੁਝ ਕਦਮ ਤੁਰਿਆ, ਇਹਨੂੰ ਡੋਲ ਵਿੱਚ ਦੁੱਧ ਨਜ਼ਰ ਆਇਆ। ਅੱਖਾਂ ਮਲ-ਮਲ ਕੇ ਦੇਖਦਾ ਹੈ, ਸੱਚਮੁੱਚ ਦੁੱਧ ਹੈ। ਨਦੀ ਵੱਲ ਵਾਪਸ ਪਰਤਿਆ, ਨਦੀ ਵੱਲ ਦੇਖਦਾ, ਨਦੀ ਵਿੱਚ ਪਾਣੀ, ਡੋਲ ਵਿੱਚ ਦੁੱਧ। ਬੜਾ ਹੈਰਾਨ ਹੋਇਆ। ਉਸ ਦੁੱਧ ਨੂੰ ਨਦੀ ਵਿੱਚ ਡੋਲ ਦਿੱਤਾ, ਥੋੜਾ ਜਿਹਾ ਉੱਪਰ ਚਲਾ ਗਿਆ। ਫਿਰ ਡੋਲ ਨੂੰ ਪਾਣੀ ਵਿੱਚ ਪਾਇਆ, ਉੱਪਰ ਹੇਠਾਂ ਕਰਕੇ ਨਦੀ ਵਿੱਚੋਂ ਡੋਲ ਨੂੰ ਬਾਹਰ ਕੱਢਿਆ। ਤੇ ਸਾਧ ਸੰਗਤ ਦੋਦੇ ਦੀ ਹੈਰਾਨਗੀ ਦੀ ਹੱਦ ਨਾ ਰਹੀ, ਕੀ ਦੇਖਦਾ ਹੈ, ਡੋਲ ਵਿੱਚ ਵੀ ਦੁੱਧ ਤੇ ਸਾਰੀ ਨਦੀ ਦੁੱਧ ਦੀ ਪਈ ਵਗਦੀ ਹੈ। ਹੁਣ ਦੋਦੇ ਦਾ ਮਾਨ ਟੁੱਟ ਗਿਆ। ਕਹਿਣ ਲੱਗਾ, ਹੋਏ ਮਨਾ, ਇੱਕ ਗੜਵਾ ਗੁਰੂ ਨਾਨਕ ਨੂੰ ਦੁੱਧ ਭੇਟਾ ਕਰਕੇ ਤੇ ਕਹਿਣਾ ਮੈਂ ਗੁਰੂ ਨਾਨਕ ਨੂੰ ਦੁੱਧ ਪਿਆ ਰਿਹਾ। ਉਹ ਦੋਧਿਆ, ਜਿਹੜਾ ਗੁਰੂ ਨਾਨਕ ਦੁੱਧ ਦੀਆਂ ਨਦੀਆਂ ਵਗਾਉਂਦਾ ਹੈ, ਤੂੰ ਉਹਨੂੰ ਕੀ ਪਿਆ ਸਕਦਾ?
ਦੋਦਾ ਵਾਪਸ ਆਇਆ, ਆ ਕੇ ਚਰਨਾਂ ਤੇ ਮੱਥਾ ਟੇਕਿਆ, ਮੰਗ ਕੇ ਦੁੱਧ ਛਕਿਆ। ਬੜੀਆਂ ਰੌਣਕਾਂ ਲੱਗ ਗਈਆਂ। ਪਰ ਜਿਸ ਜਗ੍ਹਾ ਸਤਿਗੁਰਾਂ ਨੇ ਡੇਰਾ ਲਾਇਆ ਸੀ, ਇਸ ਜਗ੍ਹਾ ਦਾ ਮਾਲਕ ਸੀ ਭਾਈ ਕਰੋੜੀਆ, ਲਾਹੌਰ ਦਾ ਰਹਿਣ ਵਾਲਾ। ਕਿਸੇ ਨੇ ਕੰਨ ਭਰ ਦਿੱਤੇ, ਤੇਰੀ ਧਰਤੀ ਤੇ ਇੱਕ ਸਾਧ ਨੇ ਕਬਜ਼ਾ ਕਰ ਲਿਆ। ਕਰੋੜੀਏ ਨੂੰ ਬੜਾ ਗੁੱਸਾ ਚੜ੍ਹਿਆ, ਸੌ ਜਵਾਨ ਨਾਲ ਲਿਆ, ਆਪ ਵੀ ਹੱਥ ਵਿੱਚ ਡਾਂਗ ਫੜੀ ਤੇ ਗੁਰੂ ਨਾਨਕ ਨੂੰ ਮਾਰਨ ਤੁਰ ਪਿਆ। ਪਰ ਜਿਸ ਵੇਲੇ ਅੱਧ ਤੋਂ ਅੱਗੇ ਆਇਆ ਤੇ ਅੰਨ੍ਹਾ ਹੋ ਗਿਆ, ਦਿਸਦਾ ਨਹੀਂ। ਦੋਦਾ ਤੇ ਦੋਦੇ ਦੀ ਘਰ ਵਾਲੀ ਖੇਤਾਂ ਵਿੱਚੋਂ ਕੰਮ ਕਰਕੇ ਆ ਰਹੇ ਸਨ। ਦੋਦੇ ਨੇ ਕਿਹਾ, ਕਰੋੜੀਆ ਕਿਸ ਨੂੰ ਮਾਰਨ ਆਇਆ ਹੈ? ਉਸ ਗੁਰੂ ਨਾਨਕ ਨੂੰ ਜਿਹੜਾ ਮਰਿਆ ਨੂੰ ਜੀਵਨ ਦਿੰਦਾ ਹੈ। ਇਹ ਡਾਂਗ ਸੁੱਟ ਦੇ, ਸਾਥੀ ਮੋੜ ਦੇ ਵਾਪਸ, ਜੇ ਕੁਝ ਲੈਣਾ ਹੈ। ਘੋੜੀ ਤੋਂ ਉਤਰਿਆ, ਸਾਥੀ ਮੋੜੇ, ਮਨ ਵਿੱਚ ਪਸ਼ਚਾਤਾਪ ਕੀਤਾ ਤੇ ਕਰੋੜੀਏ ਨੂੰ ਦੇਖਣ ਲੱਗ ਪਿਆ। ਆਇਆ ਧੰਨ ਗੁਰੂ ਨਾਨਕ ਸਾਹਿਬ ਦੇ ਕੋਲ, ਚਰਨਾਂ ਤੇ ਮੱਥਾ ਟੇਕਿਆ। ਸੋਚਿਆ ਸੀ ਕਿਧਰੇ ਗੁਰੂ ਨਾਨਕ ਸਰਾਪ ਨਾ ਦੇ ਦੇਵੇ, ਪਰ ਗੁਰੂ ਨਾਨਕ ਨੇ ਬਖਸ਼ ਕੇ ਗਲ ਦੇ ਨਾਲ ਲਗਾ ਲਿਆ। ਤੇ ਇੱਕ ਦਿਨ ਇਹੋ ਹੀ ਕਰੋੜੀਆ ਕਹਿੰਦਾ, ਸਤਿਗੁਰ ਸਾਰੀ ਧਰਤੀ ਆਪ ਦੀ ਹੈ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਹੁਕਮ ਹੋਵੇ, ਹੁਕਮ ਹੋਵੇ ਤਾਂ ਇਸ ਜਗ੍ਹਾ ਆਪ ਦੇ ਨਾਂ ਤੇ ਇੱਕ ਸ਼ਹਿਰ ਵਸੇ, ਬਾਜ਼ਾਰ ਬਣ ਗਏ, ਧਰਮਸ਼ਾਲਾ ਬਣ ਗਈ, ਘਰ ਬਣ ਗਏ, ਲੋਕ ਆ ਕੇ ਵਸਣ ਲੱਗ ਪਏ। ਤੇ ਅੱਜ ਕਰੋੜੀਆ ਧੰਨ ਗੁਰੂ ਨਾਨਕ ਸਾਹਿਬ ਦੇ ਕੋਲ ਹਾਜ਼ਰ ਹੋਇਆ। ਧਰਮਸ਼ਾਲਾ ਵਿੱਚ ਸਤਿਗੁਰਾਂ ਨੂੰ ਲੈ ਕੇ ਆਏ, ਹਜ਼ਾਰਾਂ ਸੰਗਤਾਂ ਇਕੱਠੀਆਂ ਹੋਈਆਂ। ਤੇ ਅੱਜ ਕਰੋੜੀਆ ਗਲ ਵਿੱਚ ਪੱਲਾ ਪਾ ਕੇ ਕਹਿੰਦਾ, ਦਾਤਾ ਇਸ ਸ਼ਹਿਰ ਦਾ ਨਾਂ ਆਪਣੇ ਨਾਂ ਤੇ ਰੱਖੋ। ਤੇ ਧੰਨ ਗੁਰੂ ਨਾਨਕ ਸਾਹਿਬ ਅਕਾਲ ਪੁਰਖ ਦਾ ਰੂਪ, ਪਰ ਕਿੰਨੀ ਨਿਮਰਤਾ ਹੈ। ਕਹਿਣ ਲੱਗੇ, ਕਰੋੜੀਆ ਇੱਕ ਸਮਾਂ ਸੀ ਇਸ ਧਰਤੀ ਬਦਲੇ ਤੂੰ ਸਾਨੂੰ ਮਾਰਨ ਵਾਸਤੇ ਆਇਆ, ਪਰ ਸਾਰੀ ਧਰਤੀ ਭੇਟਾ ਕਰ ਦਿੱਤੀ। ਇਹ ਕੰਮ ਮੈਂ ਨਹੀਂ ਕੀਤਾ, ਇਹ ਕੰਮ ਮੇਰੇ ਕਰਤਾਰ ਨੇ ਕੀਤਾ। ਕਰਤਾਰ ਦਾ ਮਤਲਬ ਅਕਾਲ ਪੁਰਖ ਵਾਹਿਗੁਰੂ। ਅਕਾਲ ਪੁਰਖ ਦਾ ਰੂਪ ਹਨ ਧੰਨ ਗੁਰੂ ਨਾਨਕ ਸਾਹਿਬ, ਪਰ ਫਿਰ ਵੀ ਕਿੰਨੀ ਨਿਮਰਤਾ। ਕਹਿੰਦੇ ਨੇ, ਕਰੋੜੀਆ ਉਹ ਇਸ ਜਗ੍ਹਾ ਦਾ ਨਾਂ ਅਸੀਂ ਸ੍ਰੀ ਕਰਤਾਰਪੁਰਾ ਰੱਖਦੇ ਹਾਂ।
ਉਸ ਸ਼ਹਿਰ ਦਾ ਨਾਂ ਕਰਤਾਰਪੁਰ ਰੱਖਿਆ। ਇਹ ਕਰਤਾਰਪੁਰ ਹੁਣ ਪਾਕਿਸਤਾਨ ਵਿੱਚ ਹੈ। ਇੱਥੇ ਹੀ ਸਤਿਗੁਰਾਂ ਨੇ ਖੇਤੀਬਾੜੀ ਕੀਤੀ ਔਰ ਇਸੇ ਕਰਤਾਰਪੁਰ ਹੀ ਆਪਣੇ ਸੇਵਕ ਭਾਈ ਲਹਿਣੇ ਨੂੰ ਗੁਰਗੱਦੀ ਦੇ ਕੇ ਤੇ ਗੁਰੂ ਅੰਗਦ ਥਾਪਿਆ। ਆਖੋ ਸਤਨਾਮ ਸ੍ਰੀ ਵਾਹਿਗੁਰੂ। ਇਹ ਸ਼ਹਿਰ ਵਸਾਣੇ, ਖੂਹ ਲਵਾਣੇ, ਅੰਮ੍ਰਿਤ ਸਰੋਵਰ ਬਣਾਣੇ, ਇਹ ਜੋ ਸ਼ੁਰੂਆਤ ਗੁਰੂ ਨਾਨਕ ਨੇ ਕੀਤੀ, ਇਹ ਉਹਦਾ ਹੀ ਫਲ ਹੈ ਕਿ ਅੱਜ ਬਿਦਰ ਦੀ ਧਰਤੀ ਤੇ ਵੀ ਸਤਿਗੁਰਾਂ ਦੇ ਚਰਨਾਂ ਦੇ ਨਾਲ ਪ੍ਰਗਟ ਹੋਇਆ ਪਾਣੀ ਦਾ ਚਸ਼ਮਾ ਅੰਮ੍ਰਿਤ ਜਲ ਅੱਜ ਵੀ ਵਹਿ ਰਿਹਾ ਹੈ। ਸਾਧ ਸੰਗਤ ਜੀਓ, ਐਸਾ ਹੈ ਸਤਿਗੁਰੂ ਨਾਨਕ। ਜਿਹੜੇ ਘਰਾਂ ਵਿੱਚ ਬੈਠੇ ਸੁਣ ਰਹੇ ਹੋ, ਦੇਸ਼ ਪਰਦੇਸ ਵਿੱਚ ਜਾਂ ਇੱਥੇ ਬੈਠੇ ਹੋ, ਇੱਕ ਵਾਰੀ ਹੱਥ ਜੋੜੋ, ਜੋ ਵੀ ਮਨ ਦੀ ਇੱਛਾ ਹੈ ਕਹੋ ਸਤਿਗੁਰ ਉਜੜਿਆਂ ਨੂੰ ਵਸਾਉਣ ਵਾਲੇ ਹੋ, ਜੀਵਨ ਦੇਣ ਵਾਲੇ ਹੋ, ਭੁੱਖਿਆਂ ਨੂੰ ਰਜਾਣ ਵਾਲੇ ਹੋ, ਉਹ ਜਿਨ੍ਹਾਂ ਦੇ ਕੋਲ ਕੁਝ ਨਹੀਂ ਉਹਨਾਂ ਦੇ ਖਜ਼ਾਨੇ ਭਰਨ ਵਾਲੇ ਹੋ। ਉਹ ਸਤਿਗੁਰੂ ਨਾਨਕ, ਅਸੀਂ ਵੀ ਤੇਰੇ ਪਿਆਰ ਵਿੱਚ ਬੈਠੇ ਹਾਂ, ਸਾਡੇ ਤੇ ਵੀ ਕਰ ਕਿਰਪਾ, ਸਾਡੀਆਂ ਵੀ ਮਨ ਦੀਆਂ ਇੱਛਾ ਪੂਰੀਆਂ ਹੋਣ। ਇਉਂ ਬੇਨਤੀ ਕਰੋ, ਨਾਲ ਇਹ ਪੰਕਤੀ ਪੜੋ। ਦਸ ਮਿੰਟ ਬਾਕੀ ਹਨ ਔਰ ਇਹਨਾਂ ਦਸਾਂ ਮਿੰਟਾਂ ਦੇ ਵਿੱਚ ਜੋ ਦਾਸ ਦੇ ਸੁਪੁੱਤਰ ਭਾਈ ਗੁਰਸੇਵਕ singh ਜੂਨੀਅਰ ਰੰਗੀਲਾ ਉਹ ਇੱਕ ਸ਼ਬਦ ਪੜ੍ਹਨਗੇ, ਫਿਰ ਆਪਾਂ ਸਮਾਪਤੀ ਕਰਾਂਗੇ। ਆਓ ਇੱਕ ਮਿੰਟ ਬਾਅਦ ਜਿਤਨੇ ਮਾਈ ਭਾਈਓ ਘਰਾਂ 'ਚ ਬੈਠੇ ਹੋ, ਇੱਥੇ ਦਰਬਾਰ 'ਚ ਬੈਠੇ ਹੋ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਵਿੱਚੋਂ ਕਰੋ ਦਰਸ਼ਨ ਧੰਨ ਗੁਰੂ ਨਾਨਕ ਦੇ। ਕਹੋ ਬਾਬਾ ਨਾਨਕ ਸਾਰਿਆਂ ਦੀਆਂ ਝੋਲੀਆਂ ਭਰਨਾ ਹੈ, ਸਾਡੇ ਤੇ ਵੀ ਕਰ ਕਿਰਪਾ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ ਤੇਰੇ ਨਾਮ ਨੂੰ, ਕੁਰਬਾਨ ਤੇਰੇ ਨਾਮ ਨੂੰ। ਹਉ ਵਾਰੀ ਹਉ ਵਾਰਨੇ ਕੁਰਬਾਨ ਤੇਰੇ ਨਾਮ ਨੂੰ। ਆਓ ਹੁਣ ਇੱਕ ਸ਼ਬਦ ਇਹ ਜੈਕਾਰੇ ਹੁਣ ਤੁਸੀਂ ਨਹੀਂ ਬੁਲਾਰੇ, ਗੁਰੂ ਨਾਨਕ ਦਾ ਪਿਆਰ ਅੰਦਰੋਂ ਬੋਲਦਾ ਹੈ। ਸਾਧ ਸੰਗਤ, ਗੁਰੂ ਨਾਨਕ ਦਿਆਲ ਹੋਇਆ ਹੈ। ਹਜ਼ਾਰਾਂ ਮੀਲ ਦੂਰ ਬੈਠੀਆਂ ਸੰਗਤਾਂ ਵੀ ਗੁਰੂ ਨਾਨਕ ਨਾਲ ਜੁੜੀਆਂ ਹਨ। ਇੱਥੇ ਬੈਠੇ ਵੀ ਜੁੜੇ ਹੋ, ਇਹ ਗੁਰੂ ਨਾਨਕ ਪਿਤਾ ਦੀ ਕਿਰਪਾ ਹੈ। ਆਓ ਦਿਓ ਅਸੀਸ। ਜਿਸ ਤਰ੍ਹਾਂ ਦਾਸ ਕੀਰਤਨ ਕਰ ਰਹੇ ਨੇ, ਇਸੇ ਤਰ੍ਹਾਂ ਦਾਸ ਦੇ ਸੁਪੁੱਤਰ ਭਾਈ ਗੁਰਸੇਵਕ singh ਜੂਨੀਅਰ ਰੰਗੀਲਾ ਹੁਣ ਇਹ ਵੀ ਕੀਰਤਨ ਕਰ ਰਹੇ ਨੇ। ਸ਼ਬਦ ਸੁਣੋ ਤੇ ਨਾਲ ਅਸੀਸ ਦਿਓ, ਔਰ ਤੁਹਾਡੀਆਂ ਅਸੀਸਾਂ ਗੁਰੂ ਦੀਆਂ ਅਸੀਸਾਂ ਨੇ। ਫਿਰ ਨਾਲ ਹੀ ਸਮੇਂ ਦੀ ਸਮਾਪਤੀ।